ਪਾਰ ਚਨਾਹ ਤੋਂ ਉਸ ਦਾ ਡੇਰਾ ਕਿਤਾਬ ਵਿੱਚੋਂ ਚਾਰ ਲਾਈਨਾਂ ਹਾਜ਼ਰ ਹਨ ਕਿ ਆਵਾਜ਼ ਹਾਂ, ਆਕਾਸ਼ ਹਾਂ, ਜਾਂ ਤੇਰੀ ਅੱਖ ਦਾ ਨੂਰ ਹਾਂ। ਆਵਾਜ਼ ਹਾਂ, ਆਕਾਸ਼ ਹਾਂ, ਜਾਂ ਤੇਰੀ ਅੱਖ ਦਾ ਨੂਰ ਹਾਂ। ਤੂੰ ਰਸ ਭਰੀ ਹੈ ਸੋਹਣਿਆ, ਮੈਂ ਹਲਕਾ ਜਿਹਾ ਸਰੂਰ ਹਾਂ। ਤੂੰ ਰਸ ਭਰੀ ਹੈ ਸੋਹਣਿਆ, ਮੈਂ ਹਲਕਾ ਜਿਹਾ ਸਰੂਰ ਹਾਂ। ਤੇਰੇ ਡੇਰੇ ਮੰਦਰ ਮਸਜਿਦਾਂ, ਤੇਰੇ ਡੇਰੇ ਮੰਦਰ ਮਸਜਿਦਾਂ ਮੈਨੂੰ ਤੈਥੋਂ ਵੱਖ ਨਾ ਕਰ ਸਕੇ। ਤੇਰੇ ਜਲਵੇ ਦੇਖਣ ਸੋਹਣਿਆ, ਮੈਂ ਮੁੜ ਮੁੜ ਆਇਆ ਜ਼ਰੂਰ ਹਾਂ। ਤੇਰੇ ਜਲਵੇ ਦੇਖਣ ਸੋਹਣਿਆ, ਮੈਂ ਮੁੜ ਮੁੜ ਆਇਆ ਜ਼ਰੂਰ ਹਾਂ। ਤੇਰਾ ਹੁਸਨ ਤੇ ਜਲਵੇ ਲਿਖਦਿਆਂ ਸਭ ਕਲਮਾਂ ਥੱਕ ਥੱਕ ਹਾਰੀਆਂ। ਤੇਰਾ ਹੁਸਨ ਤੇ ਜਲਵੇ ਲਿਖਦਿਆਂ ਸਭ ਕਲਮਾਂ ਥੱਕ ਥੱਕ ਹਾਰੀਆਂ। ਕੁਝ ਲਿਖ ਨਾ ਜਾਣਾਂ ਸੋਹਣਿਆ, ਪਰ ਆਸ਼ਿਕ ਤੇਰਾ ਜ਼ਰੂਰ ਹਾਂ। ਕੁਝ ਲਿਖ ਨਾ ਜਾਣਾਂ ਸੋਹਣਿਆ, ਪਰ ਆਸ਼ਿਕ ਤੇਰਾ ਜ਼ਰੂਰ ਹਾਂ। ਸ਼ੇਰ ਦੇਖਣਾ ਕਿ ਤੂੰ ਰੁੱਖ ਹੈਂ ਮਿੱਠੇ ਅੰਬ ਦਾ, ਤੂੰ ਰੁੱਖ ਹੈਂ ਮਿੱਠੇ ਅੰਬ ਦਾ, ਛਾਂ ਦੇਵੇਂ ਸਾਰੇ ਜਗਤ ਨੂੰ। ਤੂੰ ਰੁੱਖ ਹੈਂ ਮਿੱਠੇ ਅੰਬ ਦਾ, ਛਾਂ ਦੇਵੇਂ ਸਾਰੇ ਜਗਤ ਨੂੰ। ਤੇਰੇ ਵਿੱਚੋਂ ਹੀ ਹਾਂ ਸੋਹਣਿਆ, ਭਾਵੇਂ ਝੜਦਾ ਹੋਇਆ ਬੂਰ ਹਾਂ। ਤੇਰੇ ਵਿੱਚੋਂ ਹੀ ਹਾਂ ਸੋਹਣਿਆ, ਭਾਵੇਂ ਝੜਦਾ ਹੋਇਆ ਬੂਰ ਹਾਂ। ਤੋ ਆਖਰੀ ਸ਼ੇਰ ਹੈ ਕਿ ਤੂੰ ਏਕ ਹੈਂ, ਤੂੰ ਏਕ ਹੈਂ, ਅਨੇਕ ਹੈਂ, ਤੇ ਚਾਰ ਚੁਫੇਰੇ ਪਸਰਿਆ। ਤੂੰ ਏਕ ਹੈਂ, ਅਨੇਕ ਹੈਂ, ਤੇ ਚਾਰ ਚੁਫੇਰੇ ਪਸਰਿਆ। ਹੁਣ ਦੇਰ ਕਾਹਦੀ ਮੇਟ ਦੇ, ਮੈਂ ਵੀ ਤਾਂ ਤੇਰਾ ਨੂਰ ਹਾਂ। ਹੁਣ ਦੇਰ ਕਾਹਦੀ ਮੇਟ ਦੇ, ਮੈਂ ਵੀ ਤਾਂ ਤੇਰਾ ਨੂਰ ਹਾਂ।